ਆਮ ਆਦਮੀ ਪਾਰਟੀ ਦੀ ਵਿਧਾਇਕਾ ਨਰਿੰਦਰ ਕੌਰ ਭਰਾਜ ਅੱਜ ਸੰਗਰੂਰ ਦੇ ਵਿੱਚ ਉਹਨਾਂ ਕਿਸਾਨ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ, ਜਿਨ੍ਹਾਂ ਦੇ ਅ, ਕਿਸਾਨ ਕਿਸਾਨੀ ਅੰਦੋਲਨ ਦੌਰਾਨ ਦਿੱਲੀ ਦੇ ਵਿੱਚ ਸ਼ਹੀਦ ਹੋ ਗਏ ਸੀ, ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਦੌਰਾਨ ਉਹਨਾਂ ਨੂੰ ਨੌਕਰੀ ਦੇ ਨਿਯੁਕਤੀ ਪੱਤਰ ਦਿੱਤੇ ਗਏ ਨੇ। ਤਾਂ ਨਰਿੰਦਰ ਕੌਰ ਭਰਾਜ ਦਾ ਕਹਿਣਾ ਹੈ ਕਿ ਅਸੀਂ ਜਿਹੜਾ ਕਿ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਦਾ ਕੰਮ ਕਰ ਰਹੇ ਹਾਂ। ਆਓ ਸੁਣਦੇ ਹਾਂ।
ਅੱਜ ਜਿਹੜਾ ਅ, ਕਿਸਾਨੀ ਅੰਦੋਲਨ, ਜਿਹੜੇ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਜਿਹੜੇ ਪੰਜਾਬ ਦੇ ਲੋਕਾਂ ਨੇ ਜਿਹੜੀ ਪੂਰੇ ਮੁਲਕ ਦੇ ਵਿੱਚ ਜਿਹੜੀ ਮੂਹਰੇ ਹੋ ਕੇ ਜਿਹੜੀ ਉਹ ਲੜਾਈ ਲੜੀ ਸੀ, ਸੋ ਉਹਦੇ ਵਿੱਚ ਸਾਡੇ ਸੈਂਕੜੇ ਜਿਹੜੇ ਕਿਸਾਨ ਨੇ ਜਿਹੜੇ ਸ਼ਹਾਦਤਾਂ ਪਾ ਗਏ ਸੀਗੇ, ਸ਼ਹੀਦ ਹੋਏ ਸੀਗੇ। ਸੋ ਉਹਨਾਂ ਵਾਰਸਾਂ ਦੇ, ਉਹਨਾਂ ਦੇ ਜਿਹੜੇ ਵਾਰਸ ਨੇ, ਕਿਉਂਕਿ ਪਰਿਵਾਰਕ ਜੀ ਜਦੋਂ ਮੋਢੀ ਉਹਨਾਂ ਦੇ ਤੁਰ ਗਏ ਤਾਂ ਪਿੱਛੇ ਪਰਿਵਾਰਕ ਜਿਹੜੇ ਹਾਲਾਤ ਸੀਗੇ ਕੋਈ ਜ਼ਿਆਦਾ ਚੰਗੇ ਨਹੀਂ ਰਹੇ। ਸੋ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪਿਛਲੇ ਦਿਨੀ ਵੀ ਦਿੱਤੇ ਸੀ ਤੇ ਅੱਜ ਮੇਰੇ ਹਲਕੇ ਦੇ ਜਿਹੜੇ ਦਸ ਪਿੰਡਾਂ ਦੇ ਜਿਹੜੇ ਕਿਸਾਨ ਪਰਿਵਾਰ ਨੇ, ਉਹਨਾਂ ਦੇ ਵਾਰਸਾਂ ਨੂੰ ਜਿਹੜੇ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਨੇ ਦਰਜਾ ਚਾਰ ਦੀਆਂ ਜਿਹੜੀਆਂ ਪੋਸਟਾਂ ਦੇ ਲਈ, ਔਰ ਵੱਖ-ਵੱਖ ਏਰੀਆ ਦੇ ਵਿੱਚੋਂ ਜਿਹੜੇ ਅੱਜ ਆਏ ਨੇ, ਜਿਹਦੇ ਵਿੱਚ ਮੈਂ ਗੱਲ ਕਰਾਂ ਤਾਂ ਸੰਗਰੂਰ ਪੂਨੀਆ ਕਲੋਨੀ ਤੋਂ ਵੀ ਹੈਗੇ ਨੇ, ਭਵਾਨੀਗੜ੍ਹ ਚਹਿਲਾ ਪੱਤੀ ਤੋਂ ਵੀ ਹੈਗੇ ਨੇ, ਸਕਰੌਦੀ ਆ, ਜੌਲੀਆਂ, ਕਪਿਆਲ ਹੈ, ਭਿੰਡਰ ਹੈ, ਮੰਗਵਾਲ ਆ।
ਜਿਨ੍ਹਾਂ ਨੂੰ ਵੰਡੇ ਨੇ ਉਹਨਾਂ ਨੂੰ ਬੁਲਾਓ।
ਸੋ ਸਾਰੇ ਪਿੰਡਾਂ ਦੇ ਵਿੱਚੋਂ ਅੱਜ ਜਿਹੜੇ ਹਲਕੇ ਦੇ ਵਿੱਚੋਂ ਵੱਖ-ਵੱਖ ਪਿੰਡਾਂ ਚੋਂ ਅੱਜ ਉਹਨਾਂ ਦੇ ਵਾਰਸ ਜਿਹੜੇ ਆਏ ਨੇ। ਸੋ ਅੱਜ ਉਹਨਾਂ ਨੂੰ ਮਾਣਯੋਗ ਐਸਡੀਐਮ ਸੰਗਰੂਰ ਤੇ ਮਾਣਯੋਗ ਐਸਡੀਐਮ ਭਵਾਨੀਗੜ੍ਹ ਦੀ ਉਹਨਾਂ ਦੀ ਮੌਜੂਦਗੀ ਦੇ ਵਿੱਚ ਤੇ ਸਾਡੇ ਸਾਰੇ ਵਲੰਟੀਅਰਾਂ ਦੀ ਮੌਜੂਦਗੀ ਦੇ ਵਿੱਚ ਅੱਜ ਜਿਹੜੇ ਉਹ ਨਿਯੁਕਤੀ ਪੱਤਰ ਨੇ ਜਿਹੜੇ ਉਹਨਾਂ ਨੂੰ ਸੌਂਪੇ।
ਐਮਐਲਏ ਸਾਹਿਬ, ਪਹਿਲਾਂ ਵੀ ਨਿਯੁਕਤੀ ਪੱਤਰ ਵੰਡੇ ਗਏ ਸੀ, ਉਹ ਵੀ ਆਪਣੀ ਜੋਬ ਤੇ ਚਲੇ ਗਏ ਨੇ, ਹੁਣ ਵੰਡੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਰਹਿ ਗਏ ਨੇ ਉਹਨਾਂ ਦਾ ਕੰਮ ਵੀ ਹੋਵੇਗਾ?
ਬਿਲਕੁਲ, ਮਾਨ ਸਾਹਿਬ ਦੀ ਸੋਚ ਹੈ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਨਿਰੰਤਰ ਜਿਹੜੇ ਇਹਨਾਂ ਕੇਸਾਂ ਨੂੰ ਅਸੀਂ ਜਿਹੜੀ ਪੈਰਵਾਈ ਕਰਕੇ ਤੇ ਜਿਹੜੇ, ਕਿਉਂਕਿ ਪਿਛਲੇ ਦਿਨ ਹੀ ਹਜੇ ਮੈਨੂੰ ਲੱਗਦਾ ਪੰਦਰਾਂ ਕੁ ਦਿਨ ਪਹਿਲਾਂ ਅਸੀਂ ਜਿਹੜੇ ਦਿੱਤੇ ਆ ਤੇ ਅੱਜ ਦੂਸਰੀ ਲਿਸਟ ਜਿਹੜੀ ਜਾਰੀ ਹੋਈ ਆ, ਤੇ ਇਸੇ ਤਰ੍ਹਾਂ ਅਸੀਂ ਬੜੀ ਜਲਦੀ ਜਿਹੜੇ ਕੇਸ ਜਿਹੜੇ ਪੈਂਡਿੰਗ ਨੇ ਉਹਨਾਂ ਨੂੰ ਕਲੀਅਰ ਕਰਕੇ ਅਸੀਂ ਉਹਨਾਂ ਦੇ ਵਾਰਸਾਂ ਨੂੰ, ਕਿਉਂਕਿ ਦੇਖੋ ਇੱਕ ਤਾਂ ਪਰਿਵਾਰਕ ਜੀ ਉਹਨਾਂ ਦੇ ਮੋਢੀ ਤੁਰ ਗਏ ਨੇ ਤੇ ਘਰ ਨੂੰ ਚਲਾਉਣ ਵਾਲਾ ਜਦੋਂ ਬੰਦਾ ਚਲਿਆ ਜਾਂਦਾ, ਉਹ ਵੀ ਇੱਕ ਸੰਘਰਸ਼ ਦੇ ਵਿੱਚ ਜਦੋਂ ਸ਼ਹਾਦਤ ਪਾ ਜਾਂਦਾ ਤਾਂ ਪਿੱਛੋਂ ਪਰਿਵਾਰ ਦੀ ਜਿਹੜੀ ਆਰਥਿਕ ਦਸ਼ਾ ਜਿਹੜੀ ਉਹ ਵਿਗੜ ਜਾਂਦੀ ਹੈ। ਸੋ ਇਹ ਮੈਂ ਕਹੂੰਗੀ ਕਿ ਜ਼ਿਆਦਾ ਨਹੀਂ, ਪਰ ਉਹਨਾਂ ਦੇ ਜਿਹੜੇ ਜ਼ਖਮ ਨੇ ਉਹਨਾਂ ਦੇ ਉੱਤੇ ਮੱਲਮ ਲਾਉਣ ਦਾ ਜਿਹੜਾ ਕੰਮ ਹੈ ਜ਼ਰੂਰ।
ਐਮਐਲਏ ਸਾਹਿਬ, ਜਿਹੜੀਆਂ ਨੌਕਰੀਆਂ ਦਿੱਤੀਆਂ ਗਈਆਂ ਨੇ, ਕਿਸ ਆਧਾਰ ਤੇ ਦਿੱਤੀਆਂ ਗਈਆਂ ਨੇ?
ਇਹ ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀਗਾ ਤਾਂ ਉਸ ਦੌਰਾਨ ਜਿਹੜੇ ਵੀ ਉੱਥੇ ਸ਼ਹਾਦਤਾਂ ਪਾਏ ਸੀਗੇ, ਗੌਰਮੈਂਟ ਦੀ ਪਾਲਿਸੀ ਦੇ ਅਕੋਰਡਿੰਗ ਉਹਨਾਂ ਨੂੰ ਵਿੱਚ ਲੈ ਕੇ ਤੇ ਜਿਹੜੀਆਂ ਦਰਜਾ ਚਾਰ ਦੀਆਂ ਪੋਸਟਾਂ ਨੇ ਉਹਦੇ ਵਿੱਚ ਇਹਨਾਂ ਨੂੰ ਜਿਹੜਾ ਲਿਆ ਗਿਆ। ਸੋ ਜਿਹੜੇ ਵੀ ਪਰਿਵਾਰ ਜਿਹੜੇ ਨੇ, ਬਹੁਤੇ ਪਰਿਵਾਰਾਂ ਨੂੰ ਜਿਹੜੀਆਂ ਮਿਲ ਗਈਆਂ ਤੇ ਬਾਕੀ ਜਿਹੜੇ ਰਹਿ।
ਕੀ ਨਾਮ ਹੈ ਅੰਕਲ ਜੀ?
ਮੇਰਾ ਨਾਮ ਡਾਕਟਰ ਬਲਜਿੰਦਰ ਸਿੰਘ ਸਿੰਘ ਰੇੜੀ, ਜ਼ਿਲ੍ਹਾ ਪ੍ਰੈਸ ਸਕੱਤਰ, ਰਾਜੇਵਾਲ ਗਰੁੱਪ।
ਕੀ ਕਹਿਣਾ ਚਾਹੁੰਦੇ ਹੋ ਅੰਕਲ ਜੀ, ਪਿੰਡ ਦੀ ਕੁੜੀ ਨੂੰ ਨਿਯੁਕਤੀ ਪੱਤਰ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ, ਅ, ਵਿਧਾਇਕ, ਹਲਕਾ ਵਿਧਾਇਕ ਆਪਣੇ ਹੱਥਾਂ ਨਾਲ ਇਹਨਾਂ ਨੂੰ ਨਿਯੁਕਤੀ ਪੱਤਰ ਦਿੱਤਾ ਗਿਆ।
ਮੈਂ ਹਲਕਾ ਵਿਧਾਇਕ ਬੀਬੀ ਨਰਿੰਦਰ ਕੌਰ ਭਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਬੱਚੀ ਦੇ ਪੰਜਾਬ ਸਰਕਾਰ ਸੀ ਐਮ ਸਾਹਿਬ ਦਾ ਵੀ ਦੇ ਬਦੌਲਤ ਜਿਨ੍ਹਾਂ ਨੇ ਇਸ ਬੱਚੀ ਨੂੰ ਅੱਜ ਇੱਕ ਨੌਕਰੀ ਦਾ ਨਿਯੁਕਤੀ ਪੱਤਰ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਕਰਦਾ, ਸਾਡਾ ਮਕਸਦ ਪੂਰਾ ਹੋਇਆ ਹੋਇਆ, ਕਿਉਂਕਿ ਪਹਿਲਾਂ ਇਹਨਾਂ ਦੇ ਇਹਦੇ ਡੈਡੀ ਸਾਡੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਵਿੱਚ ਇਹਨਾਂ ਨੇ ਬਹੁਤ ਸੇਵਾ ਕੀਤੀ ਹੈ, ਕਿਉਂਕਿ ਲੰਗਰ ਪ੍ਰਥਾ ਦੇ ਵਿੱਚ ਇਹ ਬਹੁਤ ਵੱਡੀ ਸੇਵਾ ਕਰਦੇ ਸੀਗੇ। ਇਸ ਕਰਕੇ ਇਹਨਾਂ ਦੀ ਸਾਡੀ ਜਥੇਬੰਦੀ ਨੇ, ਮੇਰੀ ਜਥੇਬੰਦੀ ਨੇ ਬਾਂਹ ਫੜੀ ਆ। ਪਹਿਲਾਂ ਵੀ ਇਹਨਾਂ ਨੂੰ ਇੱਕ ਮਾਲੀ ਸਹਾਇਤਾ ਵੀ ਦਵਾ ਚੁੱਕੇ ਹਾਂ। ਪੰਜ ਲੱਖ ਰੁਪਈਆ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ, ਤਿੰਨ ਲੱਖ ਰੁਪਈਆ ਤੇਲੰਗਾਨਾ ਦੀ ਸਰਕਾਰ ਵੱਲੋਂ ਮੁੱਖ ਮੰਤਰੀ ਚੰਦਰ ਸ਼ੇਖਰ ਜੀ ਚੰਡੀਗੜ੍ਹ ਆ ਕੇ ਦੇ ਕੇ ਗਏ ਸੀ, ਕਿਉਂਕਿ ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ। ਘਰ ਦੀ ਹਾਲਾਤ ਇਹਨਾਂ ਦੇ ਬਹੁਤ ਮਾੜੇ ਸੀਗੇ, ਘਰ ਨੀਵਾਂ ਸੀ, ਪਾਣੀ ਵੜ ਜਾਂਦਾ ਸੀਗਾ ਅੰਦਰ ਘਰਾਂ ਦੇ। ਕਿਉਂਕਿ ਮੈਂ ਅੱਜ ਮੇਰਾ ਜਿਹੜਾ ਆਖਰੀ ਮਕਸਦ ਸੀਗਾ ਵੀ ਉਹ ਅੱਜ ਪੂਰਾ ਹੋ ਚੁੱਕਿਆ। ਇਸ ਬੱਚੀ ਨੂੰ ਨੌਕਰੀ ਦੇ ਦੇ ਵਿੱਚ ਮੈਂ ਦਿਨ ਰਾਤ ਬਹੁਤ ਮਿਹਨਤ ਕੀਤੀ ਇਹ ਬੱਚੀ ਵਾਸਤੇ। ਮੇਰੀ ਜਥੇਬੰਦੀ ਨੇ, ਅਸੀਂ ਸਾਰਿਆਂ ਨੇ ਰਲ ਕੇ ਇਹਨੇ ਇਸ ਪਰਿਵਾਰ ਦਾ ਹੱਥ ਫੜਿਆ, ਬਾਂਹ ਫੜਿਆ, ਤਾਂ ਕਿ ਇਹ ਪਰਿਵਾਰ ਆਪਣੀ ਰੋਜੀ ਰੋਟੀ ਕਮਾ।
ਸੋ ਦੱਸ ਦਈਏ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਦੇ ਵਿੱਚ ਵੱਡਾ ਅੰਦੋਲਨ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਸੀ, ਜਿਸ ਦੌਰਾਨ ਕਈ ਕਿਸਾਨ ਸ਼ਹੀਦ ਹੋ ਗਏ ਸਨ, ਜਿਨ੍ਹਾਂ ਨੂੰ ਲੈ ਕੇ ਹੁਣ ਨਰਿੰਦਰ ਕੌਰ ਭਰਾਜ ਦੇ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਸਰਕਾਰੀ ਨੌਕਰੀ ਦੇਣ ਦਾ ਐਲਾਨ ਸਰਕਾਰ ਵੱਲੋਂ ਕੀਤਾ ਗਿਆ ਸੀ, ਉਸ ਦੇ ਤਹਿਤ ਸਰਕਾਰੀ ਨੌਕਰੀ ਦੇ ਨਿਯੁਕਤੀ ਪੱਤਰ ਦਿੱਤੇ ਗਏ ਨੇ। ਬਿਊਰੋ ਰਿਪੋਰਟ, ਅਖੰਡ ਲੋਕ।